ਹਿੰਦੁਸਤਾਨ ਜਿੰਦਾਬਾਦ। ਕਿਸੇ ਨਾਲ ਵੀ ਕੋਈ ਧੱਕਾ ਨਹੀਂ ਹੋਊਗਾ। ਜਿਹਦੇ ਕੋਲ ਅਨੰਦਪੁਰ ਸਾਹਿਬ ਦਾ ਆਧਾਰ ਕਾਰਡ ਹੈ, ਉਹ ਅਨੰਦਪੁਰ ਸਾਹਿਬ ਦੇ ਵਿੱਚ ਰਹੂਗਾ।
ਜੇ ਤੁਸੀਂ ਨਹੀਂ ਬਣਵਾਇਆ, ਬਣਵਾ ਲਓ ਆਪਣਾ ਆਧਾਰ ਕਾਰਡ ਜਿੱਥੇ ਦਾ ਵੀ ਹੈ, ਜਾਂ ਫੋਟੋ ਮੰਗਾ ਲਓ ਆਪਣੀ।
ਜਿਹਨੇ ਨਹੀਂ ਬਣਾਇਆ, ਆਪਣੇ ਸ਼ਨਾਖਤੀ ਕਾਰਡ ਪੁਲਿਸ ਸਟੇਸ਼ਨ ਦਿਓ, ਆਪਣੇ ਐਮਸੀ ਨੂੰ ਦਿਓ, ਆਪਣੇ ਸਰਪੰਚ ਨੂੰ ਦਿਓ।
ਆਈਡੀ ਪ੍ਰੂਫ ਤਾਂ ਚਾਹੀਦਾ ਨਾ ਤੁਹਾਡੇ ਕੋਲ।
ਬਿਨਾਂ ਕੋਈ ਸ਼ਨਾਖਤੀ ਕਾਰਡ ਤੋਂ ਉੱਥੇ ਅਨੰਦਪੁਰ ਸਾਹਿਬ ਨਾ ਰਹੇ, ਠੀਕ ਹੈ? ਬਾਕੀ ਆਜ਼ਾਦ ਮੁਲਕ ਦੇ ਸਾਰੇ ਵਾਸੀ ਹੈ, ਸਾਡੇ ਪੰਜਾਬੀ ਵੀ ਤੁਹਾਡੀ ਸਟੇਟਾਂ ਦੇ ਵਿੱਚ ਰਹਿ ਰਹੇ ਹੈ।
ਆਧਾਰ ਕਾਰਡ ਦੀ ਪੁਲਿਸ ਦੇ ਸਾਹਮਣੇ ਚੈੱਕ ਕੀਤਾ ਆਪਾਂ, ਜਿੱਥੇ ਪੁਲਿਸ ਪ੍ਰਸ਼ਾਸਨ ਜਸਮੇਰ ਸਿੰਘ ਸਾਡੇ ਨਾਲ ਏਐਸਆਈ ਸਾਹਿਬ ਸੀ, ਉਹਨਾਂ ਸਾਹਮਣੇ ਚੈੱਕ ਕੀਤਾ। ਜਦੋਂ ਆਪਾਂ ਚੈੱਕ ਕੀਤਾ, ਇਹਨਾਂ ਕੋਲੇ ਕਿਸੇ ਕੋਲ ਕੁਝ ਨਹੀਂ ਹੈਗਾ। ਤੇ ਜੇਕਰ ਇਹਨਾਂ ਕੋਈ ਰੱਖਣਾ ਚਾਹੁੰਦਾ ਬਈ ਆਪਦੀ ਜ਼ਿੰਮੇਵਾਰੀ ਤੇ ਰੱਖ ਸਕਦਾ। ਆਪਾਂ ਪ੍ਰਸ਼ਾਸਨ ਦੇ ਧਿਆਨ ਚ ਲਿਆ ਚੁੱਕੇ ਆ ਤਾਂ ਫੇਰ ਲਿਆਵਾਂਗੇ ਬਾਰ-ਬਾਰ। ਤੇ ਅਨੰਦਪੁਰ ਸਾਹਿਬ ਵਾਸਤੇ ਆਪਾਂ ਇਹ ਕਰ ਗਏ,
ਬਾਈ ਇੱਕ ਗੱਲ ਕਹਿਤੀ ਵੀ ਜਿਹਦੇ ਕੋਲ ਵੀ ਆਧਾਰ ਕਾਰਡ ਅਨੰਦਪੁਰ ਸਾਹਿਬ ਦਾ ਹੈ, ਉਹਨੂੰ ਕੋਈ ਦੁਨੀਆ ਦੀ ਤਾਕਤ ਹਿਲਾ ਨਹੀਂ ਸਕਦੀ ਇੱਥੋਂ, ਠੀਕ ਹੈ? ਜਿਹਦੇ ਕੋਲ ਨਹੀਂ ਹੈ, ਉਹ ਆਪਣੀ ਵੈਰੀਫਿਕੇਸ਼ਨ ਕਰਾਓ, ਆਪਣੀ ਵੈਰੀਫਿਕੇਸ਼ਨ ਕਰਾ ਕੇ ਆਪਣੇ ਪੇਪਰ ਪੂਰੇ ਕਰਕੇ ਰਹੋ।
ਇਹੀ ਗੱਲ ਅਸੀਂ ਕਹਿੰਦੇ। ਹਾਂ,
ਕਿਸੇ ਨਾਲ ਕੋਈ ਧੱਕਾ ਨਹੀਂ ਹੈ, ਸਾਰੇ ਹਿੰਦੁਸਤਾਨ ਹੈ, ਹਿੰਦੁਸਤਾਨੀ ਹੈ,
ਆਹੀ ਗੱਲ ਤੁਹਾਨੂੰ ਅਸੀਂ ਕਹਿੰਦੇ। ਹਾਂ,
ਤੁਸੀਂ ਪੱਤਰਕਾਰ ਹੈ ਜੀ, ਠੀਕ ਹੈ ਜੀ।
ਠੀਕ ਹੈ? ਆਜ਼ਾਦ ਆਜ਼ਾਦ ਭਾਰਤ ਦੇ ਸਾਰੇ ਵਾਸੀ ਹੈ, ਕਿਸੇ ਨਾਲ ਕੋਈ ਧੱਕਾ ਨਹੀਂ ਹੋਣ ਦੇਵਾਂਗੇ, ਠੀਕ ਹੈ?
ਤੁਸੀਂ ਅਨੰਦਪੁਰ ਸਾਹਿਬ ਦਾ ਆਧਾਰ ਕਾਰਡ ਮੰਗਿਆ ਕਰਦੇ ਆ, ਠੀਕ ਹੈ ਜੀ। ਇਹਨਾਂ ਤੋਂ ਆਨੰਦਗੜ੍ਹ ਅਨੰਦਪੁਰ ਸਾਹਿਬ ਦਾ, ਉਹਨਾਂ ਬਾਅਦ ਯੂਪੀ ਦਾ ਹੈਗਾ, ਯੂਪੀ ਦਾ ਹੈਗਾ, ਯੂਪੀ ਦਾ ਹੈਗਾ, ਕਾਸ਼ੀ ਦਾ ਵੀ ਹੈਗਾ ਜੀ।
ਕਿੱਥੇ ਆ? ਦਿਖਾਇਓ, ਦਿਖਾਇਓ ਯੂਪੀ ਦਾ।
ਠੀਕ ਹੈ ਨਾ? ਹਿੰਦੁਸਤਾਨ ਜਿੰਦਾਬਾਦ, ਹਿੰਦੁਸਤਾਨ ਜਿੰਦਾਬਾਦ, ਹਿੰਦੁਸਤਾਨ ਜਿੰਦਾਬਾਦ। ਕਿਸੇ ਨਾਲ ਵੀ ਕੋਈ ਧੱਕਾ ਨਹੀਂ ਹੋਊਗਾ। ਜਿਹਦੇ ਕੋਲ ਅਨੰਦਪੁਰ ਸਾਹਿਬ ਦਾ ਆਧਾਰ ਕਾਰਡ ਹੈ, ਉਹ ਅਨੰਦਪੁਰ ਸਾਹਿਬ ਦੇ ਵਿੱਚ ਰਹੂਗਾ।
ਦਿਖਾ ਦੇ
ਜੇ ਤੁਸੀਂ ਨਹੀਂ ਬਣਵਾਇਆ, ਬਣਵਾ ਲਓ ਆਪਣਾ ਆਧਾਰ ਕਾਰਡ ਜਿੱਥੇ ਦਾ ਵੀ ਹੈ, ਜਾਂ ਫੋਟੋ ਮੰਗਾ ਲਓ ਆਪਣੀ।
ਜਿਹਨੇ ਨਹੀਂ ਬਣਾਇਆ, ਆਪਣੇ ਸ਼ਨਾਖਤੀ ਕਾਰਡ ਪੁਲਿਸ ਸਟੇਸ਼ਨ ਦਿਓ, ਆਪਣੇ ਐਮਸੀ ਨੂੰ ਦਿਓ, ਆਪਣੇ ਸਰਪੰਚ ਨੂੰ ਦਿਓ।
ਆਈਡੀ ਪ੍ਰੂਫ ਤਾਂ ਚਾਹੀਦਾ ਨਾ ਤੁਹਾਡੇ ਕੋਲ।
ਬਿਨਾਂ ਕੋਈ ਸ਼ਨਾਖਤੀ ਕਾਰਡ ਤੋਂ ਉੱਥੇ ਅਨੰਦਪੁਰ ਸਾਹਿਬ ਨਾ ਰਹੇ, ਠੀਕ ਹੈ? ਬਾਕੀ ਆਜ਼ਾਦ ਮੁਲਕ ਦੇ ਸਾਰੇ ਵਾਸੀ ਹੈ, ਸਾਡੇ ਪੰਜਾਬੀ ਵੀ ਤੁਹਾਡੀ ਸਟੇਟਾਂ ਦੇ ਵਿੱਚ ਰਹਿ ਰਹੇ ਹੈ।
ਆ
ਕੱਲ ਨੂੰ ਸਾਡੇ ਪੰਜਾਬੀ ਨਾਲ ਵੀ ਧੱਕਾ ਹੋ ਸਕਦਾ, ਕਿਸੇ ਨਾਲ ਕੋਈ ਧੱਕਾ ਨਹੀਂ ਹੋਣ ਦਿੱਤਾ ਜਾਵੇਗਾ।
ਤਾਂ ਇੱਥੇ ਦਲਜੀਤ ਭਾਈ ਆ ਜਾਓ।
ਮੈਂ ਪ੍ਰੈਜ਼ੀਡੈਂਟ ਮਿਊਨਿਸਪਲ ਕਮੇਟੀ ਅਨੰਦਪੁਰ ਸਾਹਿਬ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿੱਤਾ ਦਵਾਉਂਦਾ ਕਿ ਅਸੀਂ ਸਾਰੇ ਤੁਹਾਡੇ ਨਾਲ ਖੜੇ ਹਾਂ। ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ ਹੈ, ਕਿਸੇ ਨੂੰ ਡਰਨ ਦੀ ਲੋੜ ਨਹੀਂ ਹੈ, ਠੀਕ ਹੈ?
ਤਾਂ ਆਪਾਂ ਇੱਥੇ ਪਹੁੰਚੇ ਸੀ, ਜਿਨ੍ਹਾਂ ਕੋਲੇ ਪ੍ਰਧਾਨ ਜੀ ਨੇ ਵੀ ਆ ਕੇ ਇੱਕ ਇਹੀ ਗੱਲ ਕਹੀ, ਜਿਨ੍ਹਾਂ ਕੋਲੇ ਅਨੰਦਪੁਰ ਸਾਹਿਬ ਦਾ ਹੈਗਾ ਉਹ ਇੱਥੇ ਰਹਿਣ, ਜਿਨ੍ਹਾਂ ਕੋਲ ਨਹੀਂ ਆ ਆਪਣਾ ਬਣਾ ਲੈਣ। ਅਸੀਂ ਵੀ ਇਹਨਾਂ ਨੂੰ ਇਹੀ ਗੱਲ ਕਹਿੰਦੇ, ਜਿਨ੍ਹਾਂ ਕੋਲੇ ਆਧਾਰ ਕਾਰਡ ਅਨੰਦਪੁਰ ਸਾਹਿਬ ਦੇ ਹੈਗੇ ਬਾਈ ਰਹੋ, ਤੇ ਜਿਨ੍ਹਾਂ ਕੋਲ ਨਹੀਂ ਆ ਆਪਣੇ ਜਾਂ ਬਣਾ ਲਓ, ਆਪਣੀ ਵੈਰੀਫਿਕੇਸ਼ਨ ਕਰਾਓ, ਜੋ ਮਰਜ਼ੀ ਕਰਾਓ। ਆਹੀ ਗੱਲ ਅਸੀਂ ਕਹਿੰਦੇ ਇਹਨਾਂ ਨੂੰ, ਠੀਕ ਹੈ ਜੀ। ਤੇ
ਕਿੱਦਾਂ ਭੇਜਦਾ,
ਸਰਕਲ ਲਿਖਾ ਆਪਣਾ।
ਕਿੱਦਾਂ ਭੇਜ ਸਕਦੇ ਬਾਈ? ਜਾਓ ਯਾਰ ਸਾਰੇ ਯਾਰ, ਚਲੋ ਤਾਂ ਚਲੋ ਨਾ ਸਾਹਿਬ ਬਾਹਰ।
ਜਾਂ ਤਾਂ ਬਾਰਡਰ ਤੇ ਰੋਕ ਕੇ ਕਰ ਲੈਣਾ ਫਿਰ। ਗੱਲ ਤਾਂ ਇਹ ਆ,
ਕਿੱਦਾਂ ਭੇਜ
ਵੀਡੀਓ ਵੀਡੀਓ ਬਣਾ ਦੀ, ਵੀਡੀਓ ਬਣਾਓ।
ਸਾਰੇ ਰੋਟੀ ਖਾਣ ਇੱਥੇ ਆਉਂਦੇ ਹੋ।
ਕਿਹਦੇ ਕੋਲ ਪਾਵਰ ਹੈ ਤੁਹਾਨੂੰ ਬਾਹਰ ਭੇਜਣ ਦੀ?
ਰੋਟੀ ਥੋੜੀ ਰੋਕ ਸਕਦੇ ਆ।
ਜਿਹੜਾ ਰੋਕੇਗਾ ਵੀਡੀਓ ਬਣਾਈ।
ਫਿਰ ਹੋਣਾ ਚਾਹੀਦਾ।
ਤਾਂ ਆ ਜਾਓ, ਆਪਾਂ ਦਿਖਾ ਦੇ ਆ ਸਾਰੇ ਤਸਵੀਰਾਂ।
ਕਿਸੇ ਨੂੰ ਡਰਨ ਦੀ ਲੋੜ ਨਹੀਂ ਯਾਰ, ਤੁਸੀਂ ਆਪਣਾ ਆਪਣਾ ਕੰਮ ਕਰੋ।
ਭਾਜੀ ਭਾਜੀ ਮੈਂ ਐਸਐਸਪੀ ਸਾਹਿਬ ਨੂੰ ਫੋਨ ਲਾਇਆ, ਰੁਕ ਜਾਓ। ਸੰਜੀਤ ਭਾਜੀ।
ਦਲਜੀਤ।
ਸਰ ਸਤਿ ਸ਼੍ਰੀ ਅਕਾਲ ਜੀ। ਹਾਂ ਸਰ, ਮੈਂ ਨਾ ਲਾਈਵ 'ਚ ਕੀਤਾ ਹੋਇਆ ਜੀ, ਇੱਥੇ ਨਾ ਪਤਾ ਇਹ ਨਾ ਪ੍ਰਵਾਸੀ ਫੜੇ ਸੀ ਕੁਝ ਪੁਲਿਸ ਦੀ ਹਾਜ਼ਰੀ 'ਚ।
ਕੱਲ ਨੂੰ ਸਾਡੇ ਪੰਜਾਬੀ ਧੀਆਂ ਭੈਣਾਂ
ਇਹਨਾਂ ਕੋਲੇ ਕਿਸੇ ਕੋਲੇ ਆਧਾਰ ਕਾਰਡ ਨਹੀਂ ਹੈ, ਕੋਈ ਪਛਾਣ ਪੱਤਰ ਨਹੀਂ ਹੈ। ਇਹਨਾਂ ਕੋਲੇ ਆਧਾਰ ਕਾਰਡ ਪਛਾਣ ਪੱਤਰ ਕੋਈ ਨਹੀਂ ਹੈ ਜੀ। ਆਪਾਂ ਇਹਨਾਂ ਨੂੰ ਕਿਹਾ ਵੀ ਜਿਨ੍ਹਾਂ ਕੋਲ ਨਹੀਂ ਹੈ ਜਿਆਦਾ ਆਪਣੀ ਵੈਰੀਫਿਕੇਸ਼ਨ ਕਰਾ ਲਓ, ਜਿਆਦਾ ਬਾਈ ਜਾਓ ਇੱਥੋਂ।
ਹੈਲੋ।
ਮੈਂ ਕਿਹਾ ਜਿਆਦਾ ਆਪਣੀ ਵੈਰੀਫਿਕੇਸ਼ਨ ਕਰਾਓ ਜਾਂ ਆਪਾਂ ਜਾਓ ਇੱਥੋਂ ਭਾਈ, ਜਿਨ੍ਹਾਂ ਕੋਲੇ ਤੁਹਾਡੇ ਕੋਲ ਪਛਾਣ ਪੱਤਰ ਹੀ ਨਹੀਂ ਕੁਛ ਹੈਗਾ। ਹਾਂਜੀ ਸਰ, ਹਾਂਜੀ ਸਰ, ਪ੍ਰਸ਼ਾਸਨ ਨੂੰ ਤੁਸੀਂ ਕਹੋ ਪਲੀਜ਼ ਮਾੜਾ ਜਿਹਾ ਨਾ, ਆਪਾਂ ਸਟੇਸ਼ਨ ਤੇ ਆ।
ਸਾਡੇ ਪੰਜਾਬੀ ਭੈਣ ਭਰਾ ਕੱਢੇ ਹੋਣਗੇ ਫੇਰ
ਹੈਲੋ
ਕਰੂੰਗੇ, ਇਹ ਜਾ ਕੇ ਕਰੂੰਗੇ। ਇਹਨੇ ਅੱਜ ਤੁਸੀਂ ਸ਼ੁਰੂਆਤ ਕੀਤੀ, ਇਹਨੇ ਬੰਦ ਕਰਨਾ ਜਾ ਕੇ। ਦੱਸੋ ਵੀ ਸਾਡੇ ਪੰਜਾਬੀ ਦੇਖੋ ਉੱਥੇ ਇਹਨਾਂ ਦਾ ਕਹੂੰਗਾ ਸਾਡੇ ਪੰਜਾਬੀ
ਲੈ ਟਸਕਾਇਆ ਕਰਦੇ।
ਮੈਂ ਤਸਵੀਰਾਂ ਲੈ
ਫਿਰ ਬਦਲ ਬੋਲੇ ਨਹੀਂ ਪਤਾ ਲਾਉਂਗੇ ਤੁਸੀਂ ਦੰਗਾ ਬੁਲਾ ਰਹੇ ਯਾਰ।
ਲਾ ਲਾ ਲਾਈ
ਬਈ ਜਿਹੜਾ ਜਾਣਾ ਚਾਹੁੰਦਾ ਜਾਓ, ਜਿਹਦਾ ਮਨ ਨਹੀਂ ਕਰਦਾ ਨਾ ਜਾਓ। ਮੈਂ ਪ੍ਰਧਾਨ ਨਗਰ ਕੌਂਸਲ ਤੁਹਾਨੂੰ ਜ਼ਿੰਮੇਵਾਰੀ ਦਵਾਉਂਦਾ, ਜ਼ਿੰਮੇਵਾਰੀ ਨਾਲ ਕਹਿੰਦਾ, ਤੁਹਾਡਾ ਕੋਈ ਬਾਲ ਵਿੰਗਾ ਨਹੀਂ ਕਰ ਸਕਦਾ, ਠੀਕ ਹੈ?
ਕਰੀ ਕਰੀ ਜ਼ਿੰਮੇਵਾਰੀ ਲੈ ਰਿਹਾ ਕਰੀ ਯਾਰ।
ਸਾਡੀ ਡਿਊਟੀ ਹੈ ਤੁਹਾਡੀ ਰੱਖਿਆ ਕਰਨ ਦੀ, ਤੁਸੀਂ ਆਰਾਮ ਨਾਲ ਇੱਥੇ ਰਹੋ,
ਹੂੰ
ਆ ਵੇਖੋ ਕੱਲ ਜੀ।
ਕਿਸੇ ਨੂੰ ਡਰਨ ਦੀ ਲੋੜ ਨਹੀਂ ਹੈ। ਸਰਕਾਰ ਤੁਹਾਡੇ ਨਾਲ ਹੈ, ਪੁਲਿਸ ਪ੍ਰਸ਼ਾਸਨ ਤੁਹਾਡੇ ਨਾਲ ਹੈ, ਜ਼ਿਲ੍ਹਾ ਪ੍ਰਸ਼ਾਸਨ ਤੁਹਾਡੇ ਨਾਲ ਹੈ।
ਆ ਜਾ।
ਕੋਈ ਇੱਕੀ ਦੁੱਕੀ ਕਿਸੇ ਨੂੰ ਡਰਾ ਨਹੀਂ ਸਕਦਾ, ਠੀਕ ਹੈ? ਜਿਹਦਾ ਮਨ ਨਾਲ ਜਾਣਾ ਜਾਓ, ਜਿਹਦਾ ਮਨ ਨਹੀਂ ਜਾਣਾ ਨਹੀਂ।
ਤਾਂ ਪ੍ਰਵਾਸੀ ਤਾੜੀਆਂ ਵਜਾਏ ਜੀ ਨਗਰ ਕੌਂਸਲ ਪ੍ਰਧਾਨ ਨੇ। ਆ ਦੇਖੋ
ਆਜ਼ਾਦ ਮੁਲਕ ਹੈ, ਠੀਕ ਹੈ? ਭਗਤ ਸਿੰਘ ਹੋਣੀ, ਠੀਕ ਹੈ, ਆਜ਼ਾਦੀ ਦਵਾਈ ਹੈ। ਦੇਖੋ ਤੇਰੇ ਨਾਲ ਮੈਂ ਗੱਲ ਫੇਰ ਕਰੂੰਗਾ, ਜੇ ਦੰਗਾ ਫੈਲ ਗਿਆ ਤੂੰ ਜ਼ਿੰਮੇਵਾਰ ਹੈ। ਕਿਆ ਦਿੱਤਾ ਇਹਨਾਂ ਨੂੰ? ਚਲੋ ਯਾਰ, ਇੰਜੋਏ ਕਰੋ ਯਾਰ, ਕੋਈ ਬੱਚਾ ਨਹੀਂ ਜਾਣਾ, ਤੁਸੀਂ ਸਾਰੇ ਜਾ ਰਹੇ ਹੋ ਵੈਸੇ ਫਲਾਈਟ आपकी ट्रेन है, जिसकी ट्रेन है वो जाओ, जरूरत नहीं डरने की, जाओ अपने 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 जहाँ पे रहते हो वहां पे जाओ, किसी को डरने की जरूरत नहीं है।
ਆ ਦੇਖੋ ਸਾਡੇ ਸਾਡੇ ਮੋਹਤਬਰਾਂ ਦਾ ਹਾਲ, ਗਰਮ ਲਾਈਵ ਇਹਨਾਂ ਨੇ ਦੇਖੋ।
दंगा नहीं होने देंगे हम, हिंदुओं की लड़ाई नहीं होने देंगे।
ਅਗਰ ਵਧੀਆ ਉਹ ਆਪੇ ਬਣਾਈ ਜਾਣਾ, ਕੱਢ ਦੇ।